ਇੱਕ ਸ਼ਬਦ ਗੁਰੂ ਅਰਜਨ ਪਾਤਸ਼ਾਹ ਉਹਨਾਂ ਦਾ ਨਾਂ ਲੈ ਕੇ ਉਚਾਰਿਆ, ਹੋਰ ਵੀ ਭਗਤਾਂ ਦੇ ਨਾਂ ਲਏ ਨੇ। ਇੱਕ ਪੌੜੀ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਵਿੱਚ ਅੰਕਿਤ ਕੀਤੀ। ਹੁਣ ਖਿਆਲ ਕਰਿਓ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਆਗਮਨ ਹੁੰਦਾ ਹੈ ਤੇ ਭਾਰਤ ਵਿੱਚ ਕਿਹੋ ਜਿਹਾ ਰਾਜ ਸੀ? ਭਾਰਤ ਵਿੱਚ ਗੁਲਾਮੀ ਸੀ, ਕਿਉਂਕਿ ਬ੍ਰਾਹਮਣ ਦੀ ਸਰਦਾਰੀ ਸੀ। ਬ੍ਰਾਹਮਣ ਦੀ ਨਿਗਾਹ ਵਿੱਚ ਜੱਟ, ਘੁਮਿਆਰ, ਲੁਹਾਰ, ਨਾਈ, ਛੀਂਬੇ ਇਹ ਸ਼ੂਦਰ ਕਲਾਸ ਵਿੱਚ ਗਿਣੇ ਗਏ ਸੀ। ਇਹਨਾਂ ਸਾਰਿਆਂ ਨੂੰ ਥੱਲੇ ਰੱਖਿਆ ਸੀ, ਜਲਾਹਾ। ਔਰ ਭਲਾ ਹੋਵੇ ਇਹਨਾਂ ਕ੍ਰਾਂਤੀਕਾਰੀ ਮਹਾਂਪੁਰਸ਼ਾਂ ਦਾ, ਤੁਸੀਂ ਦੇਖੋ ਗੁਰੂ ਨਾਨਕ ਪਾਤਸ਼ਾਹ ਚੌਦਾਂ ਸੌ ਉਣਹੱਤਰ ਚ ਪੈਦਾ ਹੁੰਦੇ ਨੇ ਤੇ ਭਗਤ ਸਾਹਿਬ ਜੀ ਤੇਰਾਂ ਸੌ ਨੱਬੇ ਚ ਪੈਦਾ ਹੁੰਦੇ ਨੇ, ਬਾਬਾ ਫਰੀਦ ਸਾਹਿਬ ਜੀ ਗਿਆਰਾਂ ਸੌ ਤਿਹੱਤਰ ਵਿੱਚ ਪੈਦਾ ਹੁੰਦੇ ਆ। ਇਹਦਾ ਅਰਥ ਹੈ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਦੀ ਬਾਣੀ ਭਗਤ ਸੈਣ ਜੀ ਦੀ ਹੈ। ਮੇਰੇ ਲਾਗੇ ਵੀਰ ਜੀ ਬੈਠੇ ਬੜੇ ਫਿਲਾਸਫਰ ਸੀ, ਬੜੀਆਂ ਵਧੀਆ ਕਿਤਾਬਾਂ ਲਿਖੀਆਂ, ਗੱਲਾਂ ਕਰਦੇ ਸੀ, ਸਮਾਂ ਨਹੀਂ ਸੀ ਹੈਗਾ, ਇਹਨਾਂ ਗੱਲਾਂ ਹੋਰ ਕਰਨੀਆਂ ਸੀ। ਅਸੀਂ ਜੋ ਕੁਝ ਸੁਣਦੇ ਹਾਂ ਇਹ ਇਤਿਹਾਸ ਨਹੀਂ ਹੈ। ਭਗਤ ਸੈਣ ਜੀ ਇੱਕ ਕ੍ਰਾਂਤੀਕਾਰੀ ਮਹਾਂਪੁਰਸ਼ ਸਨ, ਇਨ ਇੱਕ ਇਨਕਲਾਬੀ ਪੁਰਸ਼ ਸਨ। ਅਸੀਂ ਹਿੰਦੂ ਮਿਥਾਲੋਜੀ ਮੁਤਾਬਕ ਉਹ ਭਗਤ ਜਿਹਾ ਪੇਸ਼ ਕਰ ਰਹੇ ਹਾਂ ਵੀ ਜਿਵੇਂ ਫਕੀਰ, ਨਹੀਂ ਨਹੀਂ, ਬੜੇ ਚਿੰਤਕ ਸੀ। ਗੁਰੂ ਸਾਹਿਬ ਦੀ ਕਿੱਦਾਂ ਸਾਂਝ ਬਣੀ, ਹੁਣ ਇੱਕ ਵੱਖਰਾ ਚੈਪਟਰ ਬਣ ਗਿਆ। ਪੁਰਾਣੇ ਰਮਤੇ ਸਾਧ ਜਿਹੜੇ ਆ ਉਹ ਤੂੰਬਿਆਂ ਉੱਤੇ ਪੁਰਾਣੇ ਭਗਤਾਂ ਦੀ ਬਾਣੀ ਗਾਉਂਦੇ ਹੁੰਦੇ ਸੀ। ਪੁਰਾਣੇ ਜਿਹੜੇ ਰਮਤੇ ਸਾਧ ਹੁੰਦੇ ਸੀ, ਉਦੋਂ ਆਹੀ ਸਾਧਨ ਹੁੰਦਾ ਸੀ, ਇੱਥੋਂ ਰਮਤੇ ਸਾਧਾਂ ਨਾਲ ਇੱਧਰ ਜਾਣਾ ਉੱਧਰ, ਰਮਤੇ ਸਾਧਾਂ ਦੇ ਕੋਲੇ ਬਾਣੀ ਹੁੰਦੀ ਸੀ ਤੇ ਉਹ ਬਾਣੀ ਗਾਉਂਦੇ ਹੁੰਦੇ ਸੀ। ਤੇ ਉਹ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਚੰਗੇ ਲੱਗੇ, ਉਹਨਾਂ ਨਾਲ ਦੀ ਨਾਲ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਹੁਣ ਬ੍ਰਾਹਮਣ ਦੀ ਜਿਹੜੀ ਫਿਲਾਸਫੀ ਹੈ ਭਈ ਉਹ ਉਹਨਾਂ ਕਰਮਕਾਂਡ ਵਾਲੀਆਂ ਕਹਾਣੀਆਂ ਲਿਖੀਆਂ, ਬਾਣੀ ਦਾ ਜੋ ਸਿਧਾਂਤ ਆ ਉਹਨੂੰ ਉਹਨਾਂ ਨੇ ਲਿਖਿਆ ਨਹੀਂ ਹੈ। ਹੁਣ ਕਬੀਰ ਸਾਹਿਬ ਜੀ ਨੂੰ ਇਹ ਡੰਕੇ ਦੀ ਚੋਟ ਨਾਲ ਕਹਿਣਾ ਪਿਆ, ਇੱਕ ਚੈਲੰਜ ਕੀਤਾ, ਜਾਓ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਮੈਂ ਇੱਕ ਐਸੀ ਕ੍ਰਾਂਤੀ ਪੈਦਾ ਕਰਾਂਗਾ ਜਿਨ੍ਹਾਂ ਭਗਤਾਂ ਨੂੰ ਮੰਦਰਾਂ 'ਚ ਵੜਨ ਨਹੀਂ ਦਿੱਤਾ, ਸ਼ੂਦਰ ਕਿਹਾ ਜਾਂਦਾ ਰਿਹਾ, ਮੈਂ ਸਿੰਘਾਸਨ ਤੇ ਬਿਠਾਵਾਂਗਾ, ਲੋਕ ਨਮਸਕਾਰ ਕਰਿਆ ਕਰਨਗੇ, ਲੋਕ ਬੰਦਗੀ ਕਰਿਆ ਕਰਨਗੇ। ਮੈਂ ਇੱਕ ਪੁਸਤਕ ਲਿਖੀ ਹੈ ਸਾਖੀਆਂ ਦਾ ਸਾਹਿਤਕ ਪੱਖ, ਉੱਦਾਂ ਹੀ ਭਗਤ ਸੈਣ ਜੀ ਦੀ ਸਾਖੀ ਉੱਤੇ ਵੀ ਆਪਾਂ ਉਹ ਮੁਲਾਂਕਣ ਕੀਤਾ ਹੈ, ਵਿਚਾਰ ਕੀਤਾ ਹੈ। ਸਾਹਿਤਕ ਪੱਖ ਜਿਹੜਾ ਉਹ ਸਾਹਿਤਕ ਪੱਖ ਮੈਂ ਪੇਸ਼ ਕੀਤਾ ਹੈ, ਭਗਤ ਰਵਿਦਾਸ ਸਾਹਿਬ ਦਾ ਸਾਹਿਤਕ ਪੱਖ ਪੇਸ਼ ਕੀਤਾ ਹੈ। ਹੁਣ ਮੈਂ ਪੌੜੀ ਜੇ ਵਿਚਾਰ ਕਰਨੀ ਚਾਹਾਂ ਸਮਾਂ ਲੱਗ ਜਾਣਾ ਹੈ। ਵੀ ਭਗਤ ਰਵਿਦਾਸ ਸਾਹਿਬ, ਭਗਤ ਕਬੀਰ ਸਾਹਿਬ ਦੀ, ਭਾਈ ਗੁਰਦਾਸ ਸਾਹਿਬ ਦੀ ਜਿਹੜੀ ਵਾਰੀ ਹੈਗੀ ਹੈ ਵੀ ਤੇ ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ, ਆਏ ਸੰਤ ਪਰੌਣੇ ਛੱਡ ਸਕੇ ਨਾ। ਉਹ ਸਾਰੀ ਪੌੜੀ ਤੁਹਾਡੇ ਸਾਹਮਣੇ ਆ ਵੀ ਕੀਰਤਨ ਹੋਵਾ ਰੈਣ ਸਬਾਈ, ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ।
ਹੁਣ ਭਾਗਾਂ ਵਾਲੇ ਸਾਖੀ ਜਿਹੜੀ ਇਸ ਤਰ੍ਹਾਂ ਲਿਖੀ ਆ ਵੀ ਉਹਨਾਂ ਦੇ ਕੋਲੇ ਸੰਤ ਆ ਗਏ, ਨਹੀਂ, ਇਦਾਂ ਦੀ ਕਹਾਣੀ ਨਹੀਂ ਹੈ। ਭਗਤ ਸੈਣ ਜੀ ਦੇ ਕੋਲੇ ਚਿੰਤਕ ਲੋਕ ਆਉਂਦੇ ਸੀ ਸਮਾਜ ਦੀ ਬਿਹਤਰੀ ਵਾਸਤੇ। ਲੋਕ ਕੇਵਲ ਇਹਨਾਂ ਨਹੀਂ ਭਗਤੀ ਗੱਲ ਨਿਬੜਿਆ ਕੰਮ, ਉਹ ਵਿਚਾਰਾਂ ਕਰਦੇ ਸੀ, ਫਲਸਫੇ ਦੀ ਕਰਦੇ ਸੀ, ਗੁਲਾਮੀ ਕਿੱਦਾਂ ਕੱਟੀ ਜਾਵੇ, ਲੋਕਾਂ ਨੂੰ ਕਿੱਦਾਂ ਸੁੱਖ ਦਿੱਤਾ ਜਾਵੇ, ਆਪਣੀ ਕੌਮ ਜਿਹੜੀ ਆ ਨੀਵੇਂ ਥਾਂ ਬੈਠੀ ਉੱਚਾ ਕਿੱਦਾਂ ਚੁੱਕਿਆ ਜਾਵੇ, ਆਹ ਵਿਚਾਰਾਂ ਕਰਦੇ ਸੀ। ਵਿਚਾਰਾਂ ਕਰਦੇ ਹੁਣ ਰੱਬ ਜਿਹੜਾ ਜੰਮਦਾ ਨਹੀਂ ਹੈ, ਨਾ, ਰੱਬ ਜੰਮਦਾ ਨਹੀਂ ਹੈ। ਸੋ ਮੁਖ ਜਨੋ ਜਿਤ ਕਹੇ ਠਾਕੁਰ ਜੀ, ਅਸੀਂ ਕਿਹਾ ਰੱਬ ਆਪ ਗਿਆ, ਨਹੀਂ ਨਹੀਂ, ਉਹਨਾਂ ਦਾ ਦਬਦਬਾ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਲੋਕ ਇਦਾਂ ਦੇ ਵਿਚਾਰ ਕਰਨ ਵਾਸਤੇ ਆਏ ਤੇ ਸਾਰਿਆਂ ਨੂੰ ਪਤਾ ਵੀ ਇਹ ਸ਼ਾਹੀ ਨਾਈ ਨੇ ਔਰ ਰਾਜੇ ਦੀ ਸ਼ਾਹੀ ਨਾਈ ਹੋਣਾ ਇਹ ਖਿਤਾਬ ਬੜਾ ਵੱਡਾ ਆ ਔਰ ਇਹਨਾਂ ਦੇ ਥਾਂ ਦੇ ਉੱਤੇ ਮੈਨੂੰ ਜਾਣਾ ਪੈਣਾ ਕਿਸੇ। ਬੜੀ ਕਮਾਲ ਦੀ ਲਿਖੀ ਹੈ ਵੀ ਜਾਣਾ ਪੈਣਾ ਇਹਨਾਂ ਦੀ ਜਗ੍ਹਾ ਤੇ, ਕਿਉਂਕਿ ਜ਼ਿੰਮੇਵਾਰੀ ਇਹਨਾਂ ਦੀ ਆ ਔਰ ਉਹਨਾਂ ਦੀ ਜ਼ਿੰਮੇਵਾਰੀ ਇੱਕ ਸਿੱਖ ਉਹਨਾਂ ਦਾ ਪਿਆਰ ਵਾਲਾ, ਉਹਨਾਂ ਦਾ ਵਿਚਾਰ ਵਾਲਾ ਜਿਹੜਾ ਵੀ ਉਹ ਗਿਆ। ਆਏ ਸੰਤ ਪਰੌਣੇ ਕੀਰਤਨ ਹੋਵਾ ਰੈਣ ਸਵਾਈ, ਇਹਦਾ ਅਰਥ ਆ ਕੀਰਤਨ ਰਾਤ ਵਿਚਾਰਾਂ ਹੋਈਆਂ ਔਰ ਕਿਸ ਤਰ੍ਹਾਂ ਆਪਣੀ ਕੌਮ ਨੂੰ ਅੱਗੇ ਚੁੱਕਿਆ ਜਾਵੇ। ਰਾਜੇ ਦੀ ਬੜੀ ਸੇਵਾ ਕੀਤੀ, ਰਾਜਾ ਬੜਾ ਖੁਸ਼ ਹੋਇਆ। ਸੈਣ ਚ ਅਗਲੇ ਦਿਨ ਗਏ ਨੇ ਤੇ ਕਿਹਾ ਹੈ ਕਿ ਬਾ ਕਮਾਲ ਦਾ ਸੇਵਾਦਾਰ ਭੇਜਿਆ, ਉਹਨੇ ਬਹੁਤ ਵਧੀਆ ਸੇਵਾ ਕੀਤੀ ਹੈ ਔਰ ਫਿਰ ਉਹਨਾਂ ਨੇ ਸੇਵਾ ਕੀਤੀ ਹੈ। ਤੁਸੀਂ ਖਿਆਲ ਕਰਿਓ, ਕਬੀਰ ਸਾਹਿਬ ਦਾ ਵਾਕ ਤੁਹਾਡੇ ਸਾਹਮਣੇ ਰੱਖਿਆ, ਜੋ ਤੋਂ ਬ੍ਰਾਹਮਣ ਬ੍ਰਾਹਮਣੀ ਜਾਇਆ ਆਨ ਬਾਟ ਕਾਹੇ ਨਹੀਂ ਆਇਆ। ਔਰ ਸਾਰਾ ਫਾਹਾ ਵੜਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਪੰਜਾਂ ਪਿਆਰਿਆਂ ਨੇ ਚੋਣ ਕੀਤੀ ਆ, ਗੁਰਬਾਣੀ ਦਾ ਜਿਹੜਾ ਸਿਧਾਂਤ ਹੈ, ਤੁਸੀਂ ਹੁਣ ਥੋੜਾ ਪਿਛਾਂਹ ਲੈ ਕੇ ਜਾਓ ਵੀ ਭਗਤ ਜੀ ਤੇਰਾਂ ਸੌ ਨੱਬੇ ਚ ਪੈਦਾ ਹੁੰਦੇ ਆ, ਭਾਈ ਸਾਹਿਬ ਸਿੰਘ ਪੰਜਾਂ ਪਿਆਰਿਆਂ ਸੋਲਾਂ ਸੌ ਨੜਿਨਵੇਂ ਚ ਆਉਂਦੇ ਆ। ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ, ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ, ਭਗਤ ਜੀ ਦੀ ਫਿਲਾਸਫੀ ਕਿੱਡੀ ਦੂਰ ਤੱਕ ਗਈ ਹੋਵੇ। ਉਹਨਾਂ ਵਿੱਚੋਂ ਭਾਈ ਸਾਹਿਬ ਸਿੰਘ ਜੀ ਕਿੱਥੋਂ ਚੱਲ ਕੇ ਆਉਂਦੇ ਨੇ, ਠੀਕ ਹੈ ਜੀ, ਨਾਈ ਬਰਾਜ ਨਾਲ ਸੰਬੰਧ ਰੱਖਦੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ, ਉਹਨੇ ਭਰੇ ਦਰਬਾਰ ਲਲਕਾਰ ਲਿਆ। ਜਦ ਪਹਿਲਾਂ ਦਇਆ ਆਈ ਫਿਰ ਧਰਮ ਆਇਆ, ਹਿੰਮਤ ਆਣ ਕੇ ਉਸਦੇ ਚਰਨ ਚੁੰਮੇ, ਮੁਕਮ ਚੰਦ ਲਾ ਕੇ ਸਾਰੇ ਭਰਮ ਆਇਆ। ਸਾਹਿਬ ਨਿਤਰਿਆ ਫਿਰ ਮੈਦਾਨ ਅੰਦਰ, ਉਹਦੀ ਮਿਹਰ ਆਈ, ਉਹਦਾ ਕਰਮ ਆਇਆ। ਦੀਨ ਦੁਖੀ ਲਈ ਬਣਿਆ ਖਾਲਸਾ, ਜੋ ਦੁਖੀ ਜਗਤ ਲਈ ਮਲਮ ਲੈ ਪੱਟੀ ਆਇਆ। ਭਾਈ ਸਾਹਿਬ ਸਿੰਘ ਜੀ ਨਿਤਰੇ ਨੇ ਪੰਜਾਂ ਪਿਆਰਿਆਂ ਨੇ ਕਿਹਾ ਕੀ ਹੈ? ਗਿਆਨੀ ਰਤਨ ਸਿੰਘ ਨੇ ਬੜਾ ਕਮਾਲ ਦਾ ਲਿਖਿਆ, ਜੱਟ, ਲੁਹਾਰ, ਨਾਈ, ਸ਼ੂਦਰ ਜਿੰਨੇ ਵੀ ਹੈ, ਜਲਾਹੇ, ਇਨ ਗਰੀਬ ਸਿੱਖਣ ਕਿਉ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਤੋ ਭਾਗਾਂ ਵਾਲਿਓ, ਕਿ ਕ੍ਰਾਂਤੀਕਾਰੀ ਤੇ ਇਨਕਲਾਬੀ ਭਗਤ ਸੈਣ ਜੀ, ਜਿਨ੍ਹਾਂ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਨੇ ਇਕੱਤਰ ਕੀਤੀ, ਸੰਦੂਖੜੀ ਭਾਸ਼ਾ ਵਿੱਚ ਸੀ, ਪੰਜਾਬੀ ਰੂਪ ਜਿਹੜਾ ਵੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦਿੱਤਾ। ਔਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਜਿਵੇਂ ਜਿਵੇਂ ਇਕੱਠੀ ਕੀਤੀ ਹੈ, ਤਿਵੇਂ ਤਿਵੇਂ ਉਹ ਅਗਲੀ ਜਿਹੜੀ ਪੋਥੀ ਹੈ ਉਹ ਗੁਰੂ ਅੰਗਦ ਪਾਤਸ਼ਾਹ ਨੂੰ ਦਿੱਤੀ। ਗੁਰੂ ਅੰਗਦ ਪਾਤਸ਼ਾਹ ਗੁਰੂ ਅਮਰਦਾਸ ਜੀ ਨੂੰ, ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਜੀ ਨੂੰ, ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਪਾਤਸ਼ਾਹ ਨੂੰ ਤੇ ਗੁਰੂ ਰਾਮਦਾਸ ਜੀ ਨੂੰ। ਤੋ ਇਸ ਤਰ੍ਹਾਂ ਜੇ ਇਤਿਹਾਸ ਦੇਖਿਆ ਜਾਵੇ ਬੜਾ ਲੰਮਾ ਚੌੜਾ ਆ। ਤੇ ਭਗਤ ਭਾਈ ਗੁਰਦਾਸ ਸਾਹਿਬ ਦਾ ਜੀ ਦਾ ਭਈ ਸੈਣ ਨਾਈ ਬੁੱਤਕਾਰੀਓ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਭਗਤਾਂ ਮੈਂ ਕੀ ਹੈ? ਭਗਤ ਕੌਣ ਆ? ਭਗਤ ਆ ਵਿਣ ਗੁਣ ਕੀਤੇ ਭਗਤ ਨਾ ਹੋਏ। ਉਹ ਗੁਣਾਂ ਨਾਲ ਭਰਪੂਰ ਸੀ। ਇਸ।